ਡਿੱਗਿਆ ਕਿੱਥੇ? ਡਿੱਗਿਆ ਕਿੱਥੇ? ਡਿੱਗਿਆ ਕਿੱਥੇ? ਡਿੱਗਿਆ ਕਿੱਥੇ?
ਪਾਕਿਸਤਾਨ ਦੇ ਵਿਚਕਾਰ ਸਭ ਤੋਂ ਜ਼ਿਆਦਾ ਜਿਹੜੇ ਤਣਾਅ ਦੇ ਹਾਲਾਤ ਬਣੇ ਹੋਏ ਨੇ। ਪਠਾਨਕੋਟ ਦੇ ਵਿੱਚ ਬਹੁਤ ਜ਼ਿਆਦਾ ਸੈਂਸਿਟਿਵ ਮਾਹੌਲ ਬਣਿਆ ਹੋਇਆ, ਕਿਉਂਕਿ ਸਭ ਤੋਂ ਜ਼ਿਆਦਾ ਟਾਰਗੇਟ ਦੇ ਉੱਪਰ ਨਿਸ਼ਾਨਾ ਪਾਕਿਸਤਾਨ ਦੇ ਵੱਲੋਂ ਪਠਾਨਕੋਟ ਜੰਮੂ ਦੇ ਵਿੱਚ ਬੰਨਿਆ ਜਾ ਰਿਹਾ, ਕਿਉਂਕਿ ਇੱਕ ਪਾਸੇ ਜੰਮੂ ਕਸ਼ਮੀਰ ਨੂੰ ਜਿਹੜਾ ਟਾਰਗੇਟ ਦੇ ਉੱਪਰ ਲੈ ਕੇ ਲਗਾਤਾਰ ਡਰੋਨਾਂ ਦੇ ਰਾਹੀਂ, ਮਝੇਲਾਂ ਦੇ ਰਾਹੀਂ ਜਿਹੜਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਇਧਰਲੇ ਪਾਸੇ ਪੰਜਾਬ ਦਾ ਪਠਾਨਕੋਟ ਜ਼ਿਲ੍ਹੇ ਨੂੰ ਬਹੁਤ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ। ਤੇ ਇਸੇ ਦੇ ਚੱਲਦੇ ਅੱਜ ਚਿੱਟੇ ਦਿਨ ਦੇ ਵਿੱਚ, ਹਾਲਾਂਕਿ ਰਾਤ ਦੇਖਣ ਨੂੰ ਮਿਲਿਆ ਕਿ ਬਹੁਤ ਜ਼ਿਆਦਾ ਜਿਹੜਾ ਮਿਜ਼ਾਈਲਾਂ ਦਾਗਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਹਰ ਵਾਰ ਭਾਰਤੀ ਫੌਜ ਦੁਆਰਾ ਜਿਹੜਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਂਦਾ, ਹਰ ਹਮਲੇ ਦਾ ਜਿਹੜਾ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪੈਂਦੀ ਹੈ। ਤੇ ਇਸੇ ਦੇ ਵਿਚਾਲੇ ਅੱਜ ਚਿੱਟੇ ਦਿਨ ਦੇ ਵਿੱਚ ਵੀ ਪਠਾਨਕੋਟ ਦੇ ਵਿੱਚ ਵੱਡੇ ਧਮਾਕੇ ਸੁਣਾਈ ਦਿੱਤੇ ਗਏ ਨੇ। ਹਾਲਾਂਕਿ ਇਹਨਾਂ ਧਮਾਕਿਆਂ ਨੂੰ, ਡਰੋਨਾਂ ਨੂੰ ਜਿਹੜਾ ਹਵਾ ਦੇ ਵਿੱਚ ਭਾਰਤੀ ਆਰਮੀ ਦੁਆਰਾ ਨਸ਼ਟ ਕੀਤਾ ਗਿਆ, ਪਰ ਇਹ ਸਭ ਦੇ ਵਿਚਾਲੇ ਜਿਹੜਾ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਪਠਾਨਕੋਟ ਜੰਮੂ ਜਲੰਧਰ ਜਿਹੜਾ ਨੈਸ਼ਨਲ ਹਾਈਵੇ ਆ, ਉਸ ਦੇ ਉੱਪਰ ਹਿਮਾਚਲ ਪ੍ਰਦੇਸ਼ ਦੇ ਨਜ਼ਦੀਕ ਦਮਤਾਲ ਇਲਾਕਾ, ਉਸ ਦੇ ਵਿੱਚ ਪਹਾੜੀ ਦੇ ਵਿੱਚ ਬਹੁਤ ਵੱਡਾ ਧਮਾਕਾ ਹੋਇਆ, ਜਿਸ ਦੀ ਕਿ ਤੁਹਾਨੂੰ ਜਿਹੜੀ ਤਸਵੀਰ ਦਿਖਾ ਰਿਹਾ ਕਿ ਕਿਸ ਤਰੀਕੇ ਦੇ ਹਾਲਾਤ ਬਣੇ ਨੇ। ਹਾਲਾਂਕਿ ਜਿਹੜਾ ਪਠਾਨਕੋਟ ਜਦੋਂ ਪੰਜਾਬ ਦੇ ਇੱਕ ਜ਼ਿਲ੍ਹੇ ਨੂੰ ਟਾਰਗੇਟ ਲੈ ਕੇ ਇਸ ਤਰੀਕੇ ਕੀਤਾ ਜਾ ਰਿਹਾ, ਤੇ ਇਸੇ ਦੇ ਚੱਲਦੇ ਪ੍ਰਸ਼ਾਸਨ ਦੇ ਵੱਲੋਂ ਸਖਤ ਹੁਕਮ ਜਾਰੀ ਕੀਤੇ ਹੋਏ ਨੇ ਕਿ ਕਿਸੇ ਵੀ ਬਿਨਾਂ ਕੰਮ ਤੋਂ ਜਿਹੜੇ ਆਮ ਲੋਕ ਨੇ, ਹਾਲਾਂਕਿ ਬਿਨਾਂ ਕੰਮ ਤੋਂ ਤਾਂ ਇਹ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਕਿਹਾ ਕਿ ਐਮਰਜੈਂਸੀ ਕੰਮ ਤੋਂ ਬਿਨਾਂ ਪਠਾਨਕੋਟ ਦੇ ਵਿੱਚ ਬਾਹਰ ਨਿਕਲਣ ਤੋਂ ਜਿਹੜੀ ਸਖਤ ਤੌਰ ਤੇ ਮਨਾਹੀ ਕੀਤੀ ਗਈ ਹੈ, ਸਖਤ ਤੌਰ ਤੇ ਪਾਬੰਦੀ ਲਗਾਈ ਗਈ ਹੈ। ਤੇ ਇਸੇ ਦੇ ਵਿਚਾਲੇ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਵੀ ਜਿਹੜਾ ਮੀਡੀਆ ਦੇ ਨਾਲ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਕਿ ਸਿੱਧੇ ਤੌਰ ਤੇ ਕੁਝ ਸਕੂਲਾਂ ਕਾਲਜਾਂ ਨੂੰ ਹਾਇਰ ਐਜੂਕੇਸ਼ਨ ਨੂੰ ਲੈ ਕੇ ਸਖਤ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਕਿ ਸਕੂਲ ਕਾਲਜ ਹਾਲਾਂਕਿ ਜਿਹੜਾ 11 ਮਈ ਤੱਕ, ਜਾਣੀ ਕਿ ਭਲਕੇ ਐਤਵਾਰ ਤੱਕ ਬੰਦ ਕੀਤੇ ਹੋਏ ਨੇ। ਪਰ ਇਸ ਸਭ ਦੇ ਵਿਚਾਲੇ ਸੀਐਮ bhagwant mann ਨੇ ਕਿਹਾ ਕਿ ਜੇਕਰ ਆਰਮੀ ਨੂੰ ਲੋੜ ਪੈਂਦੀ ਹੈ ਤਾਂ ਅਸੀਂ ਸਕੂਲ ਕਾਲਜ ਉਹਨਾਂ ਨੂੰ ਜਿਹੜਾ ਰਿਹਾਇਸ਼ ਦੇ ਲਈ ਦੇਵਾਂਗੇ। ਤੇ ਇਸ ਦੇ ਨਾਲ ਇਹ ਵੀ ਗੱਲ ਆਖੀ ਗਿਆ ਕਿ ਜਿਹੜੇ ਵਿਦਿਆਰਥੀ ਹੋਸਟਲਾਂ ਦੇ ਵਿੱਚ ਰਹਿ ਰਹੇ ਨੇ, ਕੋਈ ਵੀ ਜਿਹੜਾ ਕਾਲਜ ਯੂਨੀਵਰਸਿਟੀ ਉਹਨਾਂ ਨੂੰ ਧੱਕੇਸ਼ਾਹੀ ਦੇ ਨਾਲ ਉਹਨਾਂ ਨੂੰ ਘਰ ਦੇ ਭੇਜਣ ਦੇ ਲਈ ਮਜਬੂਰ ਨਹੀਂ ਕਰ ਸਕਦੀ, ਤੇ ਚੰਗਾ ਜਿਹੜਾ ਖਾਣ ਪੀਣ ਨੂੰ ਭੋਜਨ ਵੀ ਜਿਹੜਾ ਉਹਨਾਂ ਨੂੰ ਜਿਹੜਾ ਕਾਲਜ ਯੂਨੀਵਰਸਿਟੀ ਦੇਵੇਗਾ, ਤੇ ਨਾਲ ਦੀ ਨਾਲ ਉਹਨਾਂ ਜਿਹੜੇ ਪੇਪਰ ਨੇ ਉਹ ਅੱਗੇ ਪੋਸਟਪੋਨ ਕੀਤੇ ਜਾਣਗੇ। ਤੇ ਜੇਕਰ ਕੋਈ ਵਿਦਿਆਰਥੀ ਇਸ ਵਕਤ ਆਪਣੇ ਘਰੇ ਗਿਆ ਹੋਇਆ, ਜੇਕਰ ਉਹ ਪੇਪਰ ਇਹਨਾਂ ਹਾਲਾਤਾਂ ਦੇ ਵਿੱਚ ਨਹੀਂ ਦੇ ਸਕਦਾ, ਤਾਂ ਕੋਈ ਵੀ ਜਿਹੜਾ ਕਾਲਜ ਯੂਨੀਵਰਸਿਟੀ ਉਹਨਾਂ ਨੂੰ ਕਿਸੇ ਵੀ ਤਰੀਕੇ ਦਾ ਜੁਰਮਾਨਾ ਨਹੀਂ ਲਗਾ ਸਕਦਾ, ਕਿਉਂਕਿ ਸੀਐਮ bhagwant mann ਦਾ ਕਹਿਣਾ ਕਿ ਜੇ ਅਜਿਹੇ ਹਾਲਾਤ ਬਣ ਚੁੱਕੇ ਨੇ ਤਾਂ ਪੂਰੇ ਦੇਸ਼ ਨੂੰ ਇਕਜੁੱਟ ਹੋਣ ਦੀ ਲੋੜ ਆ। ਤਾਂ ਇਸੇ ਦੇ ਵਿਚਾਲੇ ਤੁਹਾਨੂੰ ਦੱਸ ਰਿਹਾ ਕਿ ਜਿੱਥੇ ਰਾਤ ਦੇ ਹਨੇਰੇ ਦੇ ਵਿੱਚ ਹੁਣ ਤੱਕ ਪਾਕਿਸਤਾਨ ਹਮਲੇ ਕਰਦਾ ਆਇਆ ਸੀ, ਪਰ ਅੱਜ ਚਿੱਟੇ ਦਿਨ ਦੇ ਵਿੱਚ ਹਮਲੇ ਜਿਹੜੇ ਪਾਕਿਸਤਾਨ ਦੁਆਰਾ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ। ਹਾਲਾਂਕਿ ਇਹਨਾਂ ਹਮਲਿਆਂ ਨੂੰ ਭਾਰਤ ਨਾਕਾਮ ਕਰ ਰਿਹਾ, ਪਰ ਵੱਡੀ ਗੱਲ ਇਹ ਹੈ ਕਿ ਪਾਕਿਸਤਾਨ ਦਿਨ ਦੇ ਵਿੱਚ ਕੋਸ਼ਿਸ਼ਾਂ ਜਿਹੜੀਆਂ ਕਰਨੀਆਂ ਨੇ ਪਾਕਿਸਤਾਨ ਦੇ ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਕਿ ਇੱਕ ਡਰੋਨ ਆ ਜਿਹੜਾ ਪਠਾਨਕੋਟ ਦੇ ਵਿੱਚ ਧਮਾਕਾ ਹੁੰਦਾ ਨਜ਼ਰ ਆਇਆ। ਹਾਲਾਂਕਿ ਜਿਹੜਾ ਪਾਕਿਸਤਾਨ ਦੁਆਰਾ ਤਾਂ ਡਰੋਨ ਦੇ ਨਾਲ ਇਧਰਲੇ ਪਾਸੇ ਵੱਡਾ ਬਲਾਸਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਭਾਰਤ ਦੀ ਆਰਮੀ ਦੁਆਰਾ ਪਹਿਲਾਂ ਹੀ ਉਸ ਨੂੰ ਜਿਹੜਾ ਡਰੋਨ ਨੂੰ ਟਾਰਗੇਟ ਦੇ ਉੱਪਰ ਲੈ ਕੇ ਹਵਾ ਦੇ ਵਿੱਚ ਨਸ਼ਟ ਕਰ ਦਿੱਤਾ ਜਾਂਦਾ, ਡਿਸਟਰੋਏ ਕਰ ਦਿੱਤਾ ਜਾਂਦਾ। ਤੇ ਤੁਹਾਨੂੰ ਇਹ ਦੱਸ ਰਿਹਾ ਕਿ ਪਠਾਨਕੋਟ ਹੈ ਜੰਮੂ ਜਲੰਧਰ ਜਿਹੜਾ ਨੈਸ਼ਨਲ ਹਾਈਵੇ ਆ, ਤਾਂ ਉਸ ਦੇ ਉੱਪਰ ਹਿਮਾਚਲ ਪ੍ਰਦੇਸ਼ ਦੇ ਬਿਲਕੁਲ ਨਜ਼ਦੀਕ ਜਾ ਕੇ ਜਿਹੜਾ ਦਮਤਾਲ ਪਹਾੜੀ ਦੇ ਵਿੱਚ ਬਹੁਤ ਵੱਡਾ ਧਮਾਕਾ ਹੋ ਚੁੱਕਿਆ ਹੈ।